ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ।
ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ, ਵਧੀਆ।
ਸੋ ਜਿਵੇਂ ਕਿ ਤੁਹਾਨੂੰ ਪਤਾ ਵੀ ਅੱਜ ਆ sangrand ਚੇਤ ਮਹੀਨੇ ਦੀ, ਸੋ Desi ਨਵਾਂ ਸਾਲ ਚੜ੍ਹਿਆ। ਸੋ ਸਾਡੇ ਵੱਲੋਂ ਤੁਹਾਨੂੰ ਸਾਰੀ YouTube family ਨੂੰ Desi ਨਵੇਂ ਸਾਲ ਦੀਆਂ ਮੁਬਾਰਕਾਂ ਜੀ ਲੱਖ ਲੱਖ। ਸੋ ਸਭ ਦਾ ਨਵਾਂ ਸਾਲ ਵਧੀਆ ਲੰਘੇ, ਖੁਸ਼ੀਆਂ ਭਰਿਆ ਲੰਘੇ, ਤੰਦਰੁਸਤੀਆਂ ਲੈ ਕੇ ਆਵੇ ਸਭ ਲਈ।
ਤੇ ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ।
ਸੋ ਹਾਂਜੀ, ਸੋ ਅਸੀਂ ਹੁਣ ਜਿਵੇਂ ਕਿ ਹਰਜੀਤ ਨੇ ਦੱਸਿਆ ਵੀ ਅਸੀਂ ਗੁਰੂ ਘਰ ਚੱਲੇ ਹਾਂ ਨਤਮਸਤਕ ਹੋਣ, ਮੱਥਾ ਟੇਕਣ, ਨਵੇਂ ਸਾਲ ਦੀ ਬਲੈਸਿੰਗਸ ਲੈਣ। ਅਤੇ ਤੁਸੀਂ ਵੀ ਸਾਰੇ ਲੈ ਹੋਏ ਆਉਂਗੇ। ਸੋ ਅਸੀਂ ਤਾਂ ਲੇਟ ਹੋ ਗਏ ਅੱਜ, ਕਿਉਂਕਿ ਤੁਹਾਨੂੰ ਪਤਾ ਕਿ ਜਿਵੇਂ ਕਿ ਇਹ ਵੀ ਅੱਜ ਹੋਲੀ ਵੀ ਆ, ਅਤੇ ਸਾਰਿਆਂ ਨੂੰ ਹੈਪੀ ਹੋਲੀ ਜੀ।
ਸਾਰਿਆਂ ਨੂੰ ਹੈਪੀ ਹੋਲੀ।
ਅਤੇ ਅਸੀਸ ਗਿਆ ਹੋਇਆ ਭੈਣ ਉਹਨਾਂ ਕੋਲ ਹੋਲੀ ਖੇਡਣ, ਮੰਮੀ ਮੰਮੀ ਵੀ ਉੱਥੇ ਨੇ।
ਹੋਲੀ ਖੇਡਣ ਗਿਆ ਵਿਆ।
ਸੋ ਪਹਿਲਾਂ ਅਸੀਂ ਪਲਾਨ ਕਰਿਆ ਸੀ ਵੀ ਆਪਾਂ ਚੱਲਦੇ ਹਾਂ ਵੀ ਕਾਰ 'ਤੇ ਸਾਰੇ ਜਾਣੇ ਉੱਥੋਂ ਵੀ ਲੈ ਕੇ ਫਿਰ ਮੱਥਾ ਟੇਕਣ ਆ ਜਾਂਗੇ। ਸੋ ਫਿਰ ਮੰਮੀ ਕਹਿੰਦੇ ਵੀ ਤੁਸੀਂ ਆਉਂਦੇ ਆਉਂਦੇ ਟੇਕ ਆਇਓ, ਵੀ ਅਸੀਸ ਨੂੰ ਲੈ ਜਿਓ ਬਸ, ਕੋਈ ਨਾ। ਹਾਂਜੀ, ਅਤੇ ਜਿਵੇਂ ਕਿ ਤੁਹਾਨੂੰ ਦੱਸਿਆ ਸਾਰਾ ਕੁਛ, ਸੋ ਹੁਣ ਅਸੀਂ ਚੱਲੇ ਬਸ, ਆਪਾਂ ਮਾਰਦੇ ਹਾਂ ਸੈਲਫ। ਮੰਮੀ ਨੇ ਕਹਿੰਦੇ ਵੀ ਮੰਮੀ ਕਹਿੰਦੇ ਤੁਸੀਂ ਆਉਂਦੇ ਆਉਂਦੇ ਟੇਕ ਕੇ ਆਇਓ। ਉਹ ਚਾਬੀ ਤਾਂ ਔਨ ਕਰ ਲਈ।
ਤੇ ਫਿਰ ਅਸੀਂ ਇਸ ਨੂੰ ਲੈ ਕੇ ਆਵਾਂਗੇ ਉੱਥੋਂ।
ਹਾਂਜੀ, ਅਸੀਸ ਖੇਡ ਰਿਹਾ ਉੱਥੇ ਹੋਲੀ ਮਸਤੀਆਂ।
ਲੇਟ ਭੋਗ ਪੈਂਦਾ।
ਹੂੰ ਕਥਾ ਹੁੰਦੀ ਆ ਪੰਜਾਬ ਸਿੰਘ ਬਾਬਾ ਜੀ। ਲਓ ਵੀ ਅੱਜ ਅਸੀਂ ਆਪਣੀ ਐਕਟਿਵਾ ਰਾਈਡ ਵੀ ਇੰਜੋਏ ਕਰਨ ਲੱਗੇ ਹਾਂ। ਸੋ ਐਕਟਿਵਾ ਰਾਈਡ ਤੇ ਵੀ ਅੱਜ ਅਸੀਂ ਸ਼ੂਟ ਕਰਨ ਲੱਗੇ ਹਾਂ। ਫਸਟ ਟਾਈਮ ਸ਼ੂਟ ਕਰ ਰਹੇ ਅਸੀਂ ਐਵੇਂ ਆਏ ਵੀ ਚੱਲਦੇ ਚੱਲਦੇ। ਸੋ ਤੁਹਾਨੂੰ ਪਤਾ ਵੀ ਸਾਰਿਆਂ ਨੂੰ Video ਬਣਾਉਂਦੇ ਸੰਗ ਸੁੰਗ ਵੀ ਲੱਗਦੀ ਆ ਹਨਾ। ਸੋ ਉਰੇ ਲੱਗੇ ਆ ਕਿ ਲੱਗੇ ਵੀ ਆ। ਸੋ ਗਲੀ ਆ, ਕਿਉਂਕਿ ਗਲੀ ਆ ਖਾਲੀ।
ਬੈਠੇ ਨੇ ਵਿੱਚ।
ਹਾਂ, ਬੈਠੇ ਨੇ, ਹੈਗੇ ਨੇ ਆਲੇ ਦੁਆਲੇ ਲੋਕ ਕੋਠਿਆਂ ਕੁੱਠਿਆਂ ਤੋਂ ਦੇਖ ਰਹੇ ਹੋਣਗੇ। ਤੇ ਜਿਹੜੇ ਆਉਣੇ ਜਾਣ ਵਾਲੇ ਆਵਾਜਾਈ ਸੀ, ਅਸੀਂ ਉਹਦੇ ਉਹ ਜਦ ਲੰਘ ਗਈ, ਅਸੀਂ ਉਦੋਂ ਫਿਰ ਕੈਮਰਾ ਸਟਾਰਟ ਕੀਤਾ। ਤੇ ਹੁਣ ਆਪਾਂ ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਬਸ ਹੁਣ ਆਪਾਂ ਜਾ ਰਹੇ ਹਾਂ ਭੈਣ ਉਹਨਾਂ ਕੋਲ। ਮੰਮੀ ਵੀ ਉੱਥੇ ਨੇ, ਅਸੀਸ ਵੀ ਉੱਥੇ ਆ।
ਆ
ਤੇ ਹੁਣ ਆ ਰਿਹਾ, ਕੋਈ ਨਾ ਆਈ ਜਾਵੇ। ਇੱਕ ਵਾਰੀ ਜਾਂ ਸ਼ੁਰੂ ਹੋ ਗਿਆ ਬਸ ਫੇਰ ਨੀਗਾ, ਫੇਰ ਫੇਰ ਨੀ।
ਚਲੋ ਅੱਗੇ ਨੇ।
ਹਾਂ, ਲਓ ਹੁਣ ਤੁਹਾਨੂੰ ਗਲੀ ਦਿਖਾਉਂਦੇ ਹਾਂ ਅਸੀਂ।
ਲਓ ਜੀ, ਕਲਰ ਪਤਾ ਨਹੀਂ ਤੁਹਾਨੂੰ ਦਿਖ ਰਿਹਾ ਹੋਊਗਾ, ਸ਼ਹਿਰ ਦੀਆਂ ਗਲੀਆਂ ਦੇ ਵਿੱਚ ਕਲਰ ਹੀ ਕਲਰ, ਬੁਲਬੁਲੇ ਹੀ ਬੁਲਬੁਲੇ ਫਿਰ ਰਹੇ ਨੇ।
ਉਹ ਭੈਣ ਨੇ ਹੀ ਕੀਤੀ ਹੋਊਗੀ ਸਫਾਈ, ਦੇਖਿਓ।
ਦੇਖੋ
ਆਹ ਨਹੀਂ ਰੱਖਿਓ ਕੈਮਰਾ।
ਕਿੰਨਾ ਕਲਰ ਆ, ਕਲਰ ਹੀ ਕਲਰ ਆ ਸਾਰੇ ਕਿਤੇ, ਹੋਲੀ ਦਾ ਰੰਗ।
ਤੂੰ ਚੱਲ ਆਉਣ ਲੱਗ।
ਦੇਖੋ, ਐ ਮਾਨ ਉਹਨਾਂ ਦੀ ਗਲੀ 'ਚ ਵੀ
ਲੈ ਵੀ ਮੈਂ ਕਰਤੀ ਸਫਾਈ।
ਧੋਤਾ ਦੀਦੀ ਨੇ।
ਉਹ ਅੰਦਰੋਂ ਬੋਲਦਾ।
ਸ਼ਾਂਤੀ ਭਈਆ।
ਲਓ ਜੀ, ਦੇਖੋ ਹੋਲੀ ਦੀ ਸਫਾਈ ਆ, ਗੇਟ ਦਾ ਰੰਗ, ਚੇਅਰ ਦਾ ਹਾਲ ਦੇਖੋ, ਨੀਚੇ ਪੱਥਰ ਦਿਖਾਓ।
ਸਾਫ਼ ਕਰਤਾ ਹੁਣ ਤਾਂ ਦੀਦੀ ਨੇ। ਤੇ ਅਸੀਸ ਨੂੰ ਲੈ ਆਏ ਦੀਦੀ ਉਹਨਾਂ ਕੋਲੋਂ ਆ ਗਿਆ ਅਸੀਸ ਹੋਲੀ ਖੇਡ ਕੇ, ਰੰਗ ਲੱਗਿਆ ਹੋਇਆ ਸੀ ਉਸਦੇ ਲੇਹਾ ਨਹੀਂ ਜਿਹੜਾ।
ਅਸੀਸ,
ਤੇ ਆ ਕੇ ਚਾਹ ਬਣਾ ਲਈ ਉਹਨਾਂ ਨੇ, ਚਾਹ ਤਾਂ ਮਿਲੀ ਆਪਣੀ।
ਅਸੀਸ ਹੈਲੋ ਕਰੋ, ਹਾਈ ਕਰ ਦੋ। ਦੇਖੋ ਕਿੱਥੇ ਰੰਗ ਲੱਗਿਆ ਸੀ ਤੁਹਾਡੇ, ਕਿੱਥੇ ਰੰਗ ਲੱਗਿਆ ਸੀ?
ਕਿਵੇਂ ਖੇਡੇ ਸੀ ਹੋਲੀ?
ਲਓ ਦੇਖੀਏ ਕਿ ਇਹ ਅਸੀਸ ਦੇ ਰੰਗ ਲੱਗਿਆ ਹੋਇਆ। ਵੀਰ ਜੀ ਦੇ ਤਾਂ ਬਹੁਤ ਲੱਗਿਆ ਹੋਇਆ, ਅਸੀਸ ਦੇ ਤਾਂ ਥੋੜਾ, ਅਸੀਸ ਦੇ ਤਾਂ ਥੋੜਾ ਜਿਹਾ ਹੀ ਆ।
ਹਾਂ, ਵੀਰ ਜੀ ਦੀ ਵੀਰ ਜੀ ਦੀਆਂ ਗੱਲਾਂ ਤਾਂ ਲੱਗੀਆਂ ਪਈਆਂ ਨੇ, Video ਬਣਾਉਣੀ ਭੁੱਲੇ ਗਏ ਆਪਾਂ, ਉਧਰੋਂ ਸੁੱਤਾ ਉੱਠਿਆ ਸੀ।
ਹਾਂ ਹੂੰ ਸੋ ਹਾਂਜੀ, ਸੋ ਹੁਣ ਤੁਸੀਂ ਕੀ ਕੀ ਕਰ ਰਹੇ ਹੋ?
ਤੇ ਆਪਾਂ ਨੇ ਚਾਹ ਧਰੀ ਹੋਈ ਆ ਹਨਾ
ਓਕੇ, ਚਾਹ ਧਰੀ ਹੋਈ ਆ, ਦੁੱਧ ਧਰਿਆ ਵਾਲੇ ਨੂੰ ਤਵਾ ਧਰਿਆ ਹੋਇਆ। ਤਵੇ ਤੇ ਕੀ ਕਰਨਾ?
ਤਵੇ ਤੇ ਹਨਾ। ਉਸ ਦਿਨ ਅਸੀਂ ਟੋਸਟਰ ਦੇ ਵਿੱਚ ਸੈਂਡਵਿਚ ਬਣਾ ਕੇ ਖਾਧੇ ਸੀਗੇ ਤੇ ਸਾਡੇ ਥੋੜੇ ਜਿਹੇ ਆਲੂ ਉਹ ਬਚਦੇ ਪਏ ਸੀਗੇ, ਤੇ ਅੱਜ ਅਸੀਂ ਤਵੇ ਤੇ ਬਣਾ ਕੇ ਖਾਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਚਲੋ।
ਅਸੀਂ ਕਿਹਾ ਵੀ ਚਲੋ ਤਾਂ ਅੱਜ ਤਵੇ ਤੇ ਬਣਾ ਕੇ ਖਾ ਲੈਂਦੇ ਹਾਂ।
ਹੂੰ ਸੋ ਵੀ ਕਹਿੰਦੇ ਨੇ ਪੰਜਾਬੀ ਮੌਸਮ ਖਰਾਬ ਹੋਇਆ ਨਹੀਂ ਯਾਰ, ਪੰਜਾਬੀਆਂ ਨੂੰ ਵੀ ਖਾਣ ਦੇ ਸੁਪਨੇ।
ਹਾਂਜੀ, ਅੱਜ ਮੌਸਮ ਵੀ
ਚਲੋ ਖਾਣ ਦੇ ਸੁਪਨੇ ਤਾਂ ਨਹੀਂ, ਸਾਡਾ ਟਾਈਮ ਹੀ ਆ ਤੀ ਤਿੰਨ ਵਜੇ ਵਾਲੀ ਚਾਹ ਵਾਲਾ।
ਚਾਹ ਦਾ ਨਾਲ ਕੁਝ ਖਾਣਾ ਤਾਂ ਰੋਟੀ ਖਾਣੀ ਸੀ ਮੇਨ ਚੀਜ਼ ਤਾਂ।
ਸੋ ਹੁਣ ਰੋਟੀ ਖਾਣੀ ਸੀ, ਸੋ ਅਸੀਂ ਰੋਟੀ ਨਹੀਂ ਖਾਵਾਂਗੇ, ਸੋ ਇੱਕ ਇੱਕ ਬ੍ਰੈਡ ਖਾ ਲਾਂਗੇ।
ਅਸੀਸ ਖੰਡਾ ਹੋ ਨਾ ਪੁੱਤ।
ਸੋ ਬ੍ਰੈਡ ਸੈਂਡਵਿਚ ਅੱਜ ਤਵੇ ਤੇ ਰਾੜ ਕੇ। ਲਓ ਵੀ ਤਵੇ ਤੇ ਸੈਂਡਵਿਚ ਗਏ ਬਣ, ਤੇ ਆਪਣੀ ਚਾਹ ਵੀ ਨਾਲ ਦੀ ਨਾਲ ਤਿਆਰ ਆ, ਬਾਪੂ ਜੀ ਦਾ ਦੁੱਧ। ਤੇ ਬਸ ਫਿਰ ਆਪਾਂ ਖਾਂਦੇ ਹਾਂ, ਬਾਪੂ ਜੀ ਵੀ ਆਉਣ, ਪਹਿਲਾਂ ਬਾਪੂ ਜੀ ਨੂੰ ਸਰਵ ਕਰਾਂਗੇ ਅਸੀਂ, ਫਿਰ ਅਸੀਂ ਆਪ ਖਾਵਾਂਗੇ। ਸੋ ਇੱਦਾਂ ਇਕੱਲੇ ਤਵੇ ਤੇ ਬ੍ਰੈਡ ਰਾੜੇ ਹੋਏ ਉਹ ਵੀ ਬਹੁਤ ਟੇਸਟੀ ਲੱਗਦੇ ਹੁੰਦੇ ਨੇ, ਐਨ ਕੁੜਕੁੜ ਕੁੜਕ ਜੇ ਹੈ ਨਾ। ਸੋ ਇਹ ਤਾਂ ਫੇਰ ਸੈਂਡਵਿਚ ਬਣ ਗਏ ਭਾਈ। ਸੋ ਲਓ ਜੀ, ਹਰਜੀਤ ਜੀ ਨੇ ਤਾਂ ਆਪਣਾ ਬ੍ਰੈਡ ਵੀ ਚੱਕ ਲਿਆ, ਚੱਕ ਲਿਆ ਚਾਹ ਦਾ ਕੱਪ ਵੀ, ਤੇ ਸਾਡੇ ਅਸੀਸ ਨੇ ਵੀ ਖਾ ਲਿਆ ਥੋੜ੍ਹਾ ਥੋੜ੍ਹਾ। ਸੋ ਆ ਰਹੇ ਸਾਡੇ ਆ ਰਹੇ ਸਾਡੇ ਸੈਂਡਵਿਚ ਪਲੱਸ ਚਾਹ ਦੇ ਕੱਪ, ਸੌਸ।
ਬਹੁਤ ਟੇਸਟੀ ਬਣੇ ਨੇ।
ਸੋ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ, Desi ਨਵੇਂ ਸਾਲ ਦੀਆਂ। ਤੇ ਆਪਾਂ ਹੁਣ ਆਹ Vlog ਦਾ ਕਰਦੇ ਹਾਂ ਉਰੀ ਐਂਡ। ਅੱਜ Minivlog ਰਹੂਗਾ ਜੀ ਇੰਨਾ ਕੁ। ਸੋ ਅਸੀਂ ਸੋਚਿਆ ਹਾਂਜੀ, ਸੋ ਅਸੀਂ ਸੋਚਿਆ ਵੀ ਚਲੋ ਅੱਜ ਵੀ ਨਵਾਂ ਸਾਲ ਆਪਾਂ ਥੋ- ਤੁਹਾਡੇ ਨਾਲ ਸ਼ੇਅਰ ਕਰੀਏ, ਸਾਰਿਆਂ ਨਾਲ ਮਨਾਈਏ ਨਵਾਂ ਸਾਲ, ਵੀ ਆਪਾਂ ਅੱਜ ਇੰਨਾ ਕਿ Minivlog ਬਣਾ ਕੇ ਪਾ ਦਿੰਦੇ ਆ।
ਅਸੀਂ ਹਿਸਾਬ ਦਾ ਦਿਖਾਉਂਦਾ ਸੀ।
ਸੋ ਲੌਂਗ Vlog ਹੋਰ ਵੀ ਪਏ ਨੇ ਉਹ, ਬਾਕੀ ਤੁਸੀਂ ਜਿਵੇਂ ਪਿਆਰ ਦਿੰਦੇ ਆ ਰਹੇ ਹੋ, ਐਦਾਂ ਹੀ ਦਿੰਦੇ ਰਹੋ ਸਾਰੇ Vlog ਨੂੰ। Thank you so much ਸਾਰਿਆਂ ਦਾ। ਸੋ Video ਫੁੱਲ ਵਾਚ ਕਰਦੇ ਨੇ, thank you ਜਿਹੜੇ, thank you so much feedback ਦਿੰਦੇ ਨੇ। ਤੇ ਬਾਕੀ ਵੀ ਜੋ ਵੀ ਅ, ਇਸ ਟਾਈਮ ਵਾਚ ਕਰਕੇ ਮਤਲਬ ਲਾਈਕ ਕਮੈਂਟ ਨਹੀਂ ਕਰਦੇ, ਸੋ ਵੀ ਪਲੀਜ਼ ਸਾਰੇ ਜਣੇ ਲਾਈਕ ਕਮੈਂਟ ਕਰਿਆ ਕਰੋ। ਸੋ ਓਕੇ ਜੀ, ਬਾਏ।